ਮੇਰੇ ਵੇਖਣੇ ਤਾਂ ਵਕਤ ਅਗਲੇ ਚੰਗੇ ਐ।
ਠੀਕ।
ਕਿਉਂ ਚੰਗੇ ਆਈ ਹਨ? ਇੱਕ ਤਾਂ ਭਾਵੇਂ ਉਹ ਸਿੱਖ ਹੈਗੇ ਆ ਜਾਂ ਰਾਹ ਹੈਗੇ ਨੇ ਜਾਂ ਇੱਜ਼ਤ ਦੇ ਸਾਂਝੇ ਹੈ, ਇੱਜ਼ਤ ਦੇ ਸਾਂਝੇ। ਉਹ ਐਵੇਂ ਸਮਝਦੇ ਆ ਕਿ ਜਿਵੇਂ ਸਾਡੀ ਇੱਜ਼ਤ ਹੈ ਤੇ ਉਹ ਅਗਲੇ ਦੀ।
ਵੀ।
ਇਹ ਸੁੱਖ ਹੈਗਾ, ਅਮਨ ਮਾਨ, ਕੋਈ ਕਿਸੇ ਨੂੰ ਤੰਗੀ ਨਹੀਂ। ਉਹ ਜਿਹਾ ਸਵਾਦ ਤਾਂ ਹੋਣਾ ਆਉਣਾ ਹੀ ਨਹੀਂ। ਇਸ ਪਿੰਡ ਦਾ ਲੰਬਰਦਾਰ ਗਾਹਣੇ ਸਿੰਘ ਹੈਗਾ।
ਸਹੀ।
ਲਾਹਣਾ ਤੇ ਗਾਹਣਾ ਦੋਵੇਂ ਭਰਾ ਹੈਗੇ ਆ।
ਠੀਕ।
ਓਏ ਉਸ ਵੇਲੇ ਬੰਦੇ ਖੁਦਾ ਦੇ ਆ, ਜੇ ਮੇਰੇ ਕੋਲ ਆਟਾ ਦਾਣਾ ਨਹੀਂ ਹੈ ਜਾਂ ਪੈਸਾ ਨਹੀਂ ਹੈ ਤੇ ਮੈਨੂੰ ਅਗਲੇ ਆਪ ਪੁੱਛ ਲੈਂਦੇ, ਕਿਉਂ ਬਈ ਕੋਈ ਕਮੀ ਤੇ ਨਹੀਂ? ਜੇ ਕਮੀ ਹੋਣੀ, ਜੇ ਮੈਨੂੰ ਦਾਣਿਆਂ ਦੀ ਲੋੜ ਹੈ ਜਾਂ ਮੈਨੂੰ ਪੈਸਿਆਂ ਦੀ ਲੋੜ, ਉਹਨਾਂ ਦੇ ਦੇਣੇ। ਲੜਾਈ ਨਹੀਂ, ਫਸਾਦ ਨਹੀਂ। ਅਗਲਿਆਂ ਜਿਹੜੇ ਕੋਈ ਚਾਰ ਚਾਰ ਘਰ ਮੁਸਲਮਾਨਾਂ ਦੇ ਆਏ, ਉਹਨਾਂ ਨੂੰ ਉਹਨਾਂ ਹਿੰਦੂਆਂ ਨੇ ਆਪ ਝੰਡੇ ਲਵਾਏ। ਬੜਾ ਕਦਰ ਕਵਾਇਦ ਨਾਲ ਉਹ ਗਏ ਨੇ। ਫਿਰ ਆ ਮੇਰਾ ਵਾਲਦ ਸਾਹਿਬ ਉਹਨਾਂ ਦੀ ਮੁਲਾਕਾਤ ਕਰਕੇ ਆਇਆ ਹੈ ਹੈਡ ਗੰਡਾ ਸਿੰਘ ਤੇ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਹੋਈ ਦੇਸ਼ ਪੰਜਾਬ ਦੀ ਵੰਡ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਪਿੰਡ ਅਠਾਰਾਂ ਐਸਪੀ। ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਰਾਣੇ ਸਿੰਘ ਜੀ ਦਾ ਵਸਾਇਆ ਹੋਇਆ ਪਿੰਡ ਹੈ ਤੇ ਇਸ ਪਿੰਡ ਦੇ ਵਿੱਚ ਸਿੱਖ, ਮੁਸਲਮਾਨ ਤੇ ਹਿੰਦੂ ਰਲ ਕੇ ਵਸਦੇ ਸੀ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ ਬਾਰਾਂ ਐਸਪੀ, ਤੇਰਾਂ ਐਸਪੀ, ਸਤਾਰਾਂ ਐਸਪੀ, ਤੇਈ ਐਸਪੀ, ਰਾਖ। ਤੇ ਇਹ ਸਾਰੇ ਪਿੰਡ ਸਿਰਫ ਤੇਰਾਂ ਐਸਪੀ ਮੁਸਲਮਾਨਾਂ ਦਾ ਸੀ, ਬਾਕੀ ਸਾਰੇ ਪਿੰਡ ਸਿੱਖ ਸਰਦਾਰਾਂ ਦੇ ਤੇ ਮੁਸਲਮਾਨਾਂ ਦੇ ਸਾਂਝੇ ਪਿੰਡ ਸਨ। ਅਸਲਾਮ ਅਲੈਕਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਅੱਲਾ ਦਾ ਕਰਮ ਹੈਗਾ। ਮੇਰਾ ਨਾਂ?
ਹਾਂਜੀ।
ਮੇਰਾ ਨਾਂ ਚਿਰਾਗ ਦੀਨ।
ਤੇ ਵਾਲਦ ਸਾਹਿਬ ਦਾ, ਵੱਡਿਆਂ ਦਾ, ਵਾਲਦ ਸਾਹਿਬ ਦਾ?
ਮੇਰੇ ਵਾਲਦ ਦਾ?
ਹਾਂਜੀ।
ਅੱਲਾ ਦਿੱਤਾ।
ਠੀਕ।
ਹੁਣ ਹੁਣ ਮੈਨੂੰ ਇਹਨਾਂ ਦੀ ਪੁੱਛਣਾ ਹੈ ਜਿਹੜੇ ਉੱਤੋਂ ਆਏ ਨੇ ਜਾਂ ਪਹਿਲਾਂ ਦੀ ਪੁੱਛ?
ਪਹਿਲਾਂ ਦੀ, ਪਹਿਲਿਆਂ ਦੀ।
ਪਹਿਲਾਂ ਦੀ।
ਹਾਂ।
ਅੱਛਾ, ਕੀ ਪੁੱਛਣਾ ਹੈ?
ਕਿਹੜੇ ਕੌਣ ਕੌਣ ਰਹਿੰਦੇ ਇੱਥੇ? ਮੁਸਲਮਾਨ ਹੀ ਰਹਿੰਦੇ ਸੀ ਕਿ ਹੋਰ ਵੀ ਲੋਕ ਰਹਿੰਦੇ ਸੀ ਕੋਈ?
ਮੁਸਲਮਾਨ ਇੱਥੇ ਆਏ ਸਾਰੇ ਛੇ ਸੱਤ ਘਰ।
ਅੱਛਾ।
ਦੂਜੇ ਸਾਰੇ ਹਿੰਦੂ ਆਏ ਰਾ।
ਅੱਛਾ।
ਗੋਨੇ ਰਾ।
ਠੀਕ।
ਆਏ ਤਾਂ ਹਿੰਦੂ।
ਸਹੀ।
ਤੇ ਗੋਨੇ ਰਾ ਹੈਗੇ ਆ।
ਠੀਕ।
ਤੇ ਘਰ ਇੱਥੇ ਸਾਰੇ ਇੱਕ ਦਾਇਆ ਜਿੰਦੂ ਬੰਦਾ।
ਅੱਛਾ।
ਪੁਰਾਣੇ ਵਕਤ ਦੀ ਗੱਲ ਮੈਂ ਕਰਦਾ ਪਿਆ, ਅਮਨ ਤੋਂ ਅੱਗੇ ਦੀ।
ਹਾਂਜੀ ਹਾਂਜੀ।
ਉਮਰ ਮੇਰੀ ਸੋਲਾਂ ਸਾਲ ਪਹਿਲੇ ਦੀ ਹੈ ਪਾਕਿਸਤਾਨ ਤੋਂ।
ਠੀਕ। ਠੀਕ।
ਅੱਛਾ, ਇੱਕ ਘਰ ਸ਼ਾਮੂ ਚੜੋਏ ਦਾ ਹੈਗਾ।
ਠੀਕ।
ਇੱਕ ਘਰ ਮੌਲਵੀ ਮੁਹੰਮਦ ਦੀਨ ਦਾ ਹੈਗਾ। ਇੱਕ ਘਰ ਸ਼ਰਫਦੀਨ ਦਾ ਪਾਵਲੀ ਹੈ। ਇੱਕ ਜਲਾਲਦੀਨ ਕੁਬਾਰ ਹਾਜੀ ਅੱਲਾ ਦਿੱਤਾ, ਇਹ ਘਰ ਹੈਗਾ ਮੁਸਲਮਾਨਾਂ ਦਾ। ਇੱਕ ਮਿਰਾਸੀਆਂ ਦਾ ਘਰ ਆ ਅੱਲੂ ਦਾ, ਤੇ ਇੱਕ ਘਰ ਸਾਡਾ ਦੀਨਦਾਰਾਂ ਦਾ। ਆਹ ਘਰ ਹੈਗੇ ਆ ਇੱਥੇ ਛੇ ਸੱਤ ਘਰ ਹੀ ਹਨ ਬਸ, ਦੂਜੇ ਸਾਰੇ ਹਿੰਦੂ ਹੀ ਆਏ।
ਠੀਕ।
ਆਹ ਹੋਰ
ਖੂਹ ਕਿੰਨੇ ਸੀ ਆਪਣੇ ਇੱਥੋਂ ਦੇ ਖੂਹ?
ਖੂਹ
ਹਾਂ।
ਕਿੰਦਾ ਪੁੱਛਣਾ ਰੱਖੂ?
ਕਿੰਨੇ ਕੁ ਖੂਹ ਸੀ ਸਾਰੇ ਪਿੰਡ ਦੇ?
ਸਾਰੇ ਪਿੰਡ ਦੇ ਖੂਹ ਆ ਗਏ। ਇੱਕ ਮੋਹਰੀ ਸਿੰਘ ਦਾ
ਅੱਛਾ।
ਇੱਥੇ ਅੱਜ ਇੱਥੇ ਬੈਠੇ ਆ ਆਏ।
ਹਾਂਜੀ। ਠੀਕ।
ਇੱਕ ਅੱਗੇ ਆ ਗਿਆ ਜਵੰਦੇ ਸਿੰਘ ਦਾ,
ਠੀਕ।
ਉਦੋਂ ਅੱਗੇ ਆ ਗਿਆ ਸਵਾਰੇ ਸਿੰਘ ਦਾ,
ਸਹੀ।
ਉਦੋਂ ਆ ਗਿਆ ਜੋ ਸਿੰਘ ਦਾ, ਈਸਰ ਸਿੰਘ ਦਾ ਆ ਗਿਆ।
ਠੀਕ।
ਈਸਰ ਸਿੰਘ ਤੋਂ ਅੱਗੇ ਆ ਗਿਆ ਨਿਧਾਨ ਸਿੰਘ, ਨਿਧਾਨ ਸਿੰਘ ਦਾ ਖੂਹ। ਉਦੋਂ ਅੱਗੇ ਆ ਗਿਆ ਜੀ ਜੋ ਸਿੰਘ ਦਾ ਖੂਹ ਹੈ ਸਿੱਖਾਂ ਦਾ। ਉਦੋਂ ਅੱਗੇ ਆ ਗਿਆ ਖੜਕ ਸਿੰਘ ਦਾ, ਉਦੋਂ ਅੱਗੇ ਆ ਗਿਆ ਰਾਣੇ ਸਿੰਘ ਦਾ। ਇੱਥੇ ਖਤਮ।
ਸਹੀ। ਤੇ ਇਹ ਬਾਬਾ ਜੀ ਨੰਬਰਦਾਰੀ ਕਿਹਦੇ ਕੋਲ ਸੀ ਉਦੋਂ?
ਲੰਬਰਦਾਰੀ ਆਈ ਗਾਣੇ ਸਿੰਘ ਕੋਲ।
ਠੀਕ।
ਇਸ ਪਿੰਡ ਦਾ ਲੰਬਰਦਾਰ ਗਾਣੇ ਸਿੰਘ ਹੈਗਾ।
ਸਹੀ।
ਲਾਣਾ ਤੇ ਗਾਣਾ ਦੋਵੇਂ ਭਰਾ ਹੈਗੇ ਆ।
ਠੀਕ।
ਹੋਰ ਅੱਗੇ
ਸਹੀ। ਤੇ ਇਹ ਬਾਬਾ ਜੀ ਮਤਲਬ ਸਿੱਖਾਂ ਤੇ ਮੁਸਲਮਾਨਾਂ ਦਾ ਪਿੰਡ ਸੀ ਕਿ ਸਿੱਖਾਂ ਤੇ ਅ, ਮੁਸਲਮਾਨਾਂ ਤੇ ਹਿੰਦੂਆਂ ਸਾਰਿਆਂ ਦਾ?
ਸਾਰਾ ਹਿੰਦੂਆਂ ਦਾ ਹੀ ਆ ਇੱਥੇ। ਘਰ ਘਰ ਦੀ ਵਿਰਾਸਤ ਵਾਲਾ ਕੋਈ ਬੰਦਾ ਨਹੀਂ ਹੈ,
ਸਹੀ।
ਸਾਰੇ ਰਿਹਾਏ ਹੈਗੇ ਆ ਜਿਹੜੇ ਪੰਜ ਸੱਤ ਘਰ ਹੈਗੇ ਆ।
ਠੀਕ।
ਦੂਜੇ ਉਹ ਜਿਹੜੇ ਹਿੰਦੂ ਹਨ
ਮਤਲਬ ਸਿੱਖ ਹੀ ਸੀ ਸਾਰੇ ਉਹ?
ਇਹ ਉਹ ਸਾਰੇ ਹਾਂ ਚਲੋ ਸਿੱਖ ਹੀ ਸਹੀ, ਗੋਨੇ ਰਾਹ ਹੈਗੇ ਆ।
ਅੱਛਾ।
ਉਹਨਾਂ ਨੂੰ ਜਿਵੇਂ ਆਪਣਾ ਛੋਰ ਬੈਠੇ ਨੇ, ਇਹ ਹੀ ਨਮੂਨਾ ਸਿੱਖਾਂ ਦਾ, ਹੋਰ ਨਮੂਨਾ।
ਠੀਕ। ਸਹੀ।
ਹਾਂ,
ਤੇ ਆਪਣੇ ਪਿੰਡ 'ਚ ਫਿਰ ਅ, ਮਸੀਤ ਹੁੰਦੀ ਸੀ ਉਸ ਟਾਈਮ ਤੇ?
ਉਸ ਮਸੀਤ ਹੈਗੀ ਸੀ ਐਵੇਂ ਛੋਟੀ ਜੀ, ਛੋਟੀ ਜਿਹੀ ਮਸੀਤ ਹੈਗੀ ਹੈ।
ਕੱਚੀ ਕਿ ਪੱਕੀ?
ਕੱਚੀ।
ਕੱਚੀ ਸੀ।
ਆਹ ਛੋਟੀ ਜਿਹੀ ਹੈਗੀ ਹੈ, ਗਾਰੇ ਦੀ ਬਣੀ ਹੋਈ, ਉਹ ਵਕਤਾਂ ਦੀ ਖਰੇ ਕਦੋਂ ਦੀ ਬਣੀ ਹੈ।
ਠੀਕ। ਇਹ ਆਪਣੀ ਮਸੀਤ ਹੈਗੀ ਸੀ ਪੁਰਾਣੀ, ਉਹਨਾਂ ਨੇ ਆਪਣੀ ਵੀ ਕੋਈ ਜਗ੍ਹਾ ਬਣਾਈ ਹੋਈ ਸੀ ਇਬਾਦਤ ਕਰਨ ਵਾਸਤੇ?
ਅੱਛਾ, ਆਹੋ। ਉਹਨਾਂ ਸਿੱਖਾਂ ਉਹਨਾਂ ਗੁਰਦੁਆਰਾ ਬਣਾਇਆ ਸੀ।
ਹਾਂ, ਸਹੀ।
ਉਹ ਗੁਰਦੁਆਰਾ ਇੱਥੇ ਜੋਈਆਂ ਕੋਲ ਹੈਗਾ ਹੈ ਹੁਣ ਇਸ ਵਕਤ।
ਠੀਕ ਠੀਕ
ਉਹ ਗੁਰ- ਗੁਰਦੁਆਰਾ ਢਾਹ ਦਿੱਤਾ, ਉੱਤੋਂ ਹੁਣ ਉਹਨਾਂ ਨੇ ਆਪਦੇ ਮਕਾਨ ਪਾਏ ਹੋਏ ਨੇ।
ਠੀਕ।
ਕੋਈ ਦਸ ਬਾਰਾਂ ਸਾਲ ਤੋਂ ਗੁਰਦੁਆਰਾ ਰਿਹਾ ਹੈ ਤੇ ਵਿੱਚ ਵਸੋਂ ਰੱਖੀ ਇਹਨਾਂ।
ਅੱਛਾ, ਸਹੀ। ਤੇ ਇਹ ਪਿੰਡ ਸਾਰਾ ਕੱਚਾ ਸੀ ਕਿ ਬਾਬਾ ਜੀ ਪੱਕੇ ਘਰ ਵੀ ਹੁੰਦੇ ਸੀ?
ਉਹ ਸਾਰਾ ਹੀ ਕੱਚਾ ਸੀ, ਪੱਕਾ ਕੋਈ ਵੀ ਨਹੀਂ ਸੀ, ਸਭ ਕਮਲੀਆਂ ਇੱਟਾਂ ਦੇ।
ਠੀਕ ਠੀਕ। ਤੇ ਆਪਣੇ ਪਿੰਡ ਨੂੰ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ?
ਹਾਂ, ਆਪਣੇ ਪਿੰਡ ਦੇ ਨਾਲ ਨਾਲ ਲੱਗ ਗਿਆ ਜੀ ਰਾਖ ਛੋਟੀ,
ਅੱਛਾ,
ਉਦੋਂ ਲੱਗ ਗਿਆ ਆ ਕੇ ਚਵੀ,
ਠੀਕ
ਚਵੀ ਤੋਂ ਅੱਗੇ ਆ ਕੇ ਲੱਗ ਗਿਆ ਬਾਹਮਣੀ, ਬਾਹਮਣੀ ਤੋਂ ਅੱਗੇ ਆ ਗਿਆ ਬਾਰਾਂ ਚੱਕ ਖੋਤੇ ਵਾਲਾ,
ਠੀਕ।
ਅੱਗੇ ਆ ਗਿਆ ਜੀ ਤੇਰਾਂ ਬਲੋਚ ਵਾਲਾ। ਇਹ ਅਸਲ ਨਜ਼ਦੀਕ ਇਹ ਹੈ ਨਾ।
ਇਹ ਬਾਬਾ ਜੀ ਇਹ ਵੀ ਰਲਵੇਂ ਸੀ ਕਿ ਮੁਸਲਮਾਨਾਂ ਦੇ ਸੀ?
ਹਾਂ,
ਇਹ ਮਤਲਬ ਇਹ ਵੀ ਰਲਵੇਂ ਸੀ ਕਿ ਮੁਸਲਮਾਨਾਂ ਦੇ ਸੀ?
ਉਹ ਹਿੰਦੂਆਂ ਦਾ ਹੀ ਹੈ।
ਸਾਰੇ ਹੀ?
ਉਹ ਕੋਈ ਘਰ ਚੰਦ ਕਿਸੇ ਪਿੰਡ 'ਚ ਚਾਰ ਘਰ ਕਿਸੇ ਦੇ, ਤੇ ਜਿਹੜਾ ਤੇਰਾਂ ਹੈਗਾ ਉਹ ਸਾਰਾ ਹੀ ਮੁਸਲਮਾਨਾਂ ਦਾ।
ਠੀਕ, ਸਹੀ।
ਸਤਾਰਾਂ ਹੈਗਾ ਤੇ ਉਹਦੇ ਵਿੱਚ ਵੀ ਕੋਈ ਦਸ ਨੌ ਦਸ ਘਰ ਹੀ ਹੈ ਮੁਸਲਮਾਨਾਂ ਦੇ, ਦੂਜੇ ਹਿੰਦੂਆਂ ਦੇ ਹੀ ਹੈ।
ਠੀਕ
ਅੱਗੇ ਪੰਜੀ ਆ ਗਿਆ, ਉਹ ਬੇਦੀਆਂ ਦਾ ਹੈ,
ਠੀਕ
ਉੱਥੇ ਮੁਸਲਮਾਨ ਹੈਗੇ ਆ। ਚੌਵੀ ਦੇ ਵਿੱਚ ਕੋਈ ਘਰ ਸ਼ੇਖਾਂ ਦੇ, ਕੋਈ ਢੁੱਡੀਆਂ ਦੇ, ਇਸੇ ਤਰ੍ਹਾਂ ਕੋਈ ਜੋਈਆਂ ਦੇ ਚੌਵੀ ਦੇ ਵਿੱਚ।
ਠੀਕ।
ਬਸ ਇਸ ਤਰ੍ਹਾਂ ਦੇ। ਆ ਬਾਹਮਣੀ ਦੇ ਵਿੱਚ ਸਿਰਫ ਮੇਰੇ ਖਿਆਲ ਦੋ ਦੋ ਕਿ ਤਿੰਨ ਘਰ ਹੈਗੇ ਆ ਮੁਸਲਮਾਨਾਂ ਦੇ, ਹਿੰਦੂਆਂ ਦਾ ਹੀ ਆ।
ਤੇ ਇਹ ਬਾਬਾ ਜੀ ਜਿਵੇਂ ਹੁਣ ਵੀ ਪਿੰਡ 'ਚ ਕੋਈ ਸ਼ਾਦੀਆਂ ਵਿਆਹਾਂ ਤੇ ਹੈਗਾ ਸੀ ਨਿਉਂਦਰਾ ਭਾਜੀ ਕੋਈ ਨਹੀਂ ਕਿਸੇ ਨਾਲ ਕਰਦੇ ਸੀ ਕੋਈ ਨਹੀਂ?
ਕੌਣ?
ਜਿਵੇਂ ਸ਼ਾਦੀਆਂ ਤੇ ਨਿਉਂਦਰਾ ਭਾਜੀ ਹੁੰਦਾ ਹੈ, ਉਵੇਂ ਆਉਂਦੇ ਜਾਂਦੇ ਆਏ ਕੋਈ ਨਹੀਂ ਇੱਕ ਦੂਜੇ ਲਈ ਗਮੀ ਖੁਸ਼ੀ ਤੇ?
ਹਾਂ ਹਾਂ, ਉਹ ਉਹ ਤਾਂ ਸਾਰੇ ਜਾਂਦੇ ਆਉਂਦੇ ਆ।
ਠੀਕ
ਹਾਂ, ਉਹ ਨਿਆਂ ਨਿਉਂਦਰ ਬਾਜੀ ਜਿਹੜਾ ਹੈ ਨਾ, ਉਹ ਤਾਂ ਹੁਣ ਤੈਨੂੰ ਪਤਾ ਹਰ ਕੋਈ ਕਰਦਾ ਹੈ।
ਠੀਕ।
ਹੁਣ ਵੀ ਜਿਵੇਂ ਆਨਾ ਮਹਾਜਰਾਂ ਨਾਲ
ਹਾਂਜੀ,
ਕੋਈ ਇਹ ਸਾਡੇ ਸੁਮੇ ਤਾਂ ਨਹੀਂ ਆਏ, ਇਹਨਾਂ ਨਾਲ ਨਿਉਂਦਰ ਬਾਜੀ ਚੱਲਦਾ ਪਿਆ, ਸਾਰਾ ਕੁਝ ਹੀ ਚੱਲਦਾ ਪਿਆ।
ਬਿਲਕੁਲ।
ਤੇ ਹੁਣ ਇੱਕੋ ਕਲਮਾ, ਇੱਕੋ ਨਬੀ, ਇੱਕੋ ਪੈਗੰਬਰ, ਇੱਕੋ ਵਲੀ। ਹੁਣ ਇਹਦੇ ਵਿੱਚ ਸਾਨੂੰ ਫਰਕ ਕਿਹੜਾ ਰਹਿ ਗਿਆ?
ਬਿਲਕੁਲ ਸਹੀ ਗੱਲ।
ਹਾਂ, ਜੋ ਕੋਈ ਕੌਮ ਵੀ ਜੋ ਵੀ ਹੈ, ਉਹ ਮੀਆਂ ਮੁਸਲਮਾਨ ਭਰਾ ਹੈ।
ਸਹੀ। ਬਿਲਕੁਲ। ਤੇ ਇਹ ਬਾਬਾ ਜੀ, ਕੋਈ ਲੜਾਈ ਝਗੜੇ ਹੁੰਦੇ ਸੀ ਵੰਡ ਤੋਂ ਪਹਿਲੇ ਵੀ ਕਿ ਕੋਈ ਨਹੀਂ, ਅਮਨ ਅਮਾਨ ਆਪਦੇ ਆਪਦੇ ਵਸਦੇ ਸੀ?
ਕੀ?
ਮੈਂ ਕਿਹਾ ਵੰਡ ਤੋਂ ਪਹਿਲਾਂ ਵੀ ਲੜਾਈ ਝਗੜੇ ਜਿਵੇਂ ਵੰਡ ਵੇਲੇ ਹੋਏ ਨੇ, ਪਹਿਲਾਂ ਵੀ ਪਿੰਡ 'ਚ ਮਤਲਬ ਮੁਸਲਮਾਨਾਂ ਨਾਲ ਲੜਦੇ ਲੁੜਦੇ ਸੀ ਕਿ ਸਾਰੇ ਆਪਦੇ ਅਮਨ ਅਮਾਨ ਰਹਿੰਦੇ ਸੀ?
ਅਮਨ ਅਮਾਨ, ਅਮਨ ਅਮਾਨ, ਕੋਈ ਕਿਸੇ ਨੂੰ ਤੰਗੀ ਨਹੀਂ। ਉਹ ਜਿਹਾ ਸਵਾਦ ਤਾਂ ਹੋਣਾ ਆਉਣਾ ਹੀ ਨਹੀਂ।
ਸਹੀ।
ਇਹ ਮੈਂ ਮੈਂ ਤੈਨੂੰ ਦੱਸ ਦੇਵਾਂ।
ਤੇ ਬਾਬਾ ਜੀ, ਜਦੋਂ ਐਲਾਨ ਹੋਇਆ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ, ਆਪਣੇ ਪਿੰਡ 'ਚੋਂ ਅਮਨੋ ਅਮਾਨ ਗਏ ਕਿ ਲੜਾਈ ਝਗੜਾ ਹੋਇਆ ਕੋਈ ਪਿੰਡ 'ਚ?
ਆਹੋ, ਸਾਡਾ ਤਾਂ ਮੀਆਂ ਝਗੜਾ ਜੜਾ ਆ ਜਿਹੜੇ ਪਿੰਡ ਹੈ ਨਾ ਸਤਾਰਾਂ ਅਠਾਰਾਂ ਰਾਖ, ਆ ਜਿਹੜੇ ਚਾਰ ਪੰਜ ਦਸ ਪਿੰਡ ਹਨ, ਇਹਨਾਂ 'ਚ ਕੋਈ ਝਗੜਾ ਨਹੀਂ, ਕੋਈ ਕਿਸੇ ਨੂੰ ਲੜਾਈ ਨਹੀਂ, ਫਸਾਦ ਨਹੀਂ।
ਹਾਂਜੀ।
ਅਗਲਿਆਂ ਜਿਹੜੇ ਕੋਈ ਚਾਰ ਚਾਰ ਘਰ ਮੁਸਲਮਾਨਾਂ ਦੇ ਆਏ, ਉਹਨਾਂ ਨੂੰ ਉਹਨਾਂ ਹਿੰਦੂਆਂ ਨੇ ਆਪ ਝੰਡੇ ਲਵਾਏ।
ਅੱਛਾ।
ਉਸ ਦਿਨ ਇਹ ਨਿਕਲੇ ਤੇ ਤੀਏ ਦਿਨ ਈਦ ਹੈਗੀ ਸੀ,
ਅੱਛਾ।
ਮਾਹ ਰਮਜ਼ਾਨ ਦੀ ਈਦ ਛੋਟੀ।
ਠੀਕ।
ਤਿੰਨ ਦਿਨ ਤੋਂ ਬਾਅਦ ਈਦ ਅਸਾਂ ਪੜ੍ਹੀ ਏ
ਸਹੀ।
ਆ ਪਿੰਡ ਤੋਂ ਲਾਂਦੇ ਪਾਸੇ।
ਠੀਕ।
ਬੜਾ ਕਦਰ ਕਵਾਇਦ ਨਾਲ ਉਹ ਗਏ ਨੇ। ਫਿਰ ਆ ਮੇਰਾ ਵਾਲਦ ਸਾਹਿਬ ਉਹਨਾਂ ਦੀ ਮੁਲਾਕਾਤ ਕਰਕੇ ਆਇਆ ਹੈ ਹੈਡ ਗੰਡਾ ਸਿੰਘ ਤੇ
ਸਹੀ।
ਉਹਨਾਂ ਹਿੰਦੂਆਂ ਦੀ।
ਠੀਕ।
ਸਤਾਰਾਂ ਵਾਲੇ ਵੀ ਗਏ ਨੇ।
ਅੱਛਾ।
ਜੇ ਹੁੰਦੇ ਦੁੱਖ ਹੁੰਦਾ, ਸਾਡੇ ਕੋ ਪਿਓ ਲੱਗਦੇ ਨੇ, ਅਸਾਂ ਕੀ ਲੈਣਾ ਸੀ ਜਦੋਂ ਜਾ ਕੇ।
ਬਿਲਕੁਲ। ਸਹੀ। ਤੇ ਕਿਹਨਾਂ ਨੂੰ ਮਿਲਣ ਗਏ ਸੀ ਬਾਬਾ ਜੀ? ਨਾਮ ਕੀ ਸੀ ਉਹਨਾਂ ਦਾ? ਨਾਮ ਕਦੀ ਲਿਆ ਉਹਨਾਂ ਨੇ?
ਉਹ ਨਾਮ ਉਹਨਾਂ ਦਾ ਜੁਹਾਰਾ ਸਿੰਘ, ਕਲਤਾਰਾ ਸਿੰਘ, ਸਰਦਾਰ ਸਿੰਘ, ਮਹਿਤਾਬ ਸਿੰਘ, ਗੁਲਾਬ ਸਿੰਘ। ਹੁਣ ਤੈਨੂੰ ਕਿੰਨੇ ਕੁ ਦੱਸੀ ਜਾਵਾਂ, ਸਾਰੇ ਪਿੰਡ ਦੇ ਤਾਂ ਨਾਮ ਮੈਨੂੰ ਆਉਂਦੇ ਨੇ।
ਸਹੀ। ਸਹੀ ਸਹੀ। ਤੇ ਇਹ ਬਾਬਾ ਜੀ ਪਿੰਡ ਵੇਖਣ ਆਇਆ ਉਹਨਾਂ ਚੋਂ ਕਦੀ ਕੋਈ ਬਾਅਦ ਵੰਡ ਤੋਂ ਬਾਅਦ ਕੋਈ ਆਇਆ ਪਿੰਡ ਵੇਖਣ?
ਇੱਥੇ ਆਏ ਨੇ, ਆਏ ਨੇ। ਉਹ ਸਾਡੇ ਪਿੰਡ ਵਾਲੇ ਨਹੀਂ ਆਏ, ਸਾਡੇ ਪਿੰਡ ਵਾਲੇ ਨਹੀਂ ਆਏ, ਸਤਾਰਾਂ ਵਾਲੇ ਆਏ ਨੇ, ਬਾਰਾਂ ਵਾਲੇ ਆਏ ਨੇ। ਸਾਡੇ ਨਾਲ ਉਹਨਾਂ ਦੀ ਦਾਸਤਾਨ ਸਾਰੀ ਸਾਨੂੰ ਆਣ ਕੇ ਦੱਸੀ, ਸਲਾਮ ਦੁਆ ਦੱਸੀ, ਸਭ ਕੁਝ ਕੀਤਾ।
ਠੀਕ।
ਉਹ ਮੁੜ ਜਿੰਨੀ ਉਹਨਾਂ ਦੀ ਡੇਟ ਲਿਖੀ ਹੋਈ ਆਈ, ਉਹਨੇ ਦੇਣੀ ਉਹਨਾਂ ਰਹਿਣਾ ਸੀ, ਉਹ ਮੁੜ ਰਹੇ ਨੇ।
ਬਿਲਕੁਲ। ਅੱਛਾ, ਆਪਣੇ ਪਿੰਡ ਵਾਲੇ ਨਹੀਂ ਆਏ ਵਾਪਸ ਤਾਂ ਬਸ ਆਪਣੇ ਹੀ ਗਏ ਮਿਲਣ।
ਨਹੀਂ, ਆਪਣੇ ਪਿੰਡ ਵਾਲਾ ਨਹੀਂ ਆਇਆ ਕੋਈ ਵੀ।
ਠੀਕ ਹੈ।
ਉਹ ਅਗਲੀ ਵੀਡੀਓ ਦੇ ਵਿੱਚ ਜਿਹਨੇ ਮੇਰੀ ਅਗਲੀ ਵੀਡੀਓ ਬਣਾਈ ਹੈ ਨਾ ਹਾਜੀ ਜੀ ਤੇ ਮੇਰੀ, ਉਸ ਤੇ ਠਾਕਰ ਹੈਗਾ ਹੈ, ਇਹ ਜਵਾਰੇ ਸਿੰਘ ਵਾਲੇ ਖੂਹ ਤੋਂ, ਇਹ ਸਵਾਰੇ ਸਿੰਘ ਵਾਲੇ ਖੂਹ ਤੋਂ।
ਹਾਂਜੀ। ਹਾਂਜੀ। ਅੱਛਾ।
ਉਹਨੇ ਆਖਿਆ ਸੀ ਜੀ ਕਿ ਉਹ ਮਾਸਟਰ ਹੈਗਾ ਹੈ ਵੱਡਾ, ਕੀ ਉਹਨੂੰ ਸੱਦੇ ਨੇ? ਹੈਡ ਮਾਸਟਰ ਤੋਂ ਉੱਤੇ ਯਾਰ ਡੀਓ।
ਅੱਛਾ।
ਜੋ ਮੈਂ ਡੀਓ ਹੈਗਾ ਤੋ ਹਿਸਾਬ ਦੇ ਮੈਂ ਸਾਰੇ ਨਾਂ ਭਰਾਵਾਂ ਦੇ ਵੀ ਪੁੱਛੇ, ਆਪਦੇ ਪਿਓ ਦਾ ਵੀ ਪੁੱਛਿਆ ਨਾਂ।
ਸਹੀ।
ਜੇ ਆਪਣੇ ਮਨੇ ਖਬਰ ਨਾ ਦੀ ਹਰ ਵੇਲੇ ਰੇਡੀਓ ਦੇ ਵਿੱਚ ਜਾਂ ਆਪਣੇ ਕੀ ਹੈ ਮੋਬਾਈਲਾਂ ਦੇ ਵਿੱਚ ਆਉਂਦੀ ਰਵੇ ਤੇ ਮੁੜ ਲੋੜ ਹੀ ਕਿਹੜੀ ਹੈ?
ਆਂਦੀ। ਹਾਂਜੀ।
ਹਰ ਵਕਤ ਦੀ ਖੈਰ ਮਹਿਰ ਪੁੱਛਣੀ ਦੱਸਣੀ, ਜੋ ਕਿਹੜਾ ਮਰ ਗਿਆ ਕਿਹੜਾ ਜੀਂਦਾ, ਉਹ ਨਾ ਸਾਨੂੰ ਪੁੱਛਣਾ, ਉਹ ਤਾਂ ਗੱਲ ਹੈ ਹੀ ਨਹੀਂ।
ਬਿਲਕੁਲ। ਹਾਂਜੀ। ਹਾਂਜੀ।
ਉਹ ਮੁੜ ਆਖਣ ਲੱਗਾ ਕਿ ਮੈਂ ਪਰਮਿਟ ਬਣਵਾ ਕੇ ਅੱਲਾ ਖੈਰ ਸਖੀ ਸੁੱਖ ਰੱਖੀ ਤੇ ਮਹੀਨੇ ਤੱਕ ਮੈਂ ਆਸਾਂਗਾ।
ਅੱਛਾ।
ਉਹ ਉੱਤੋਂ ਮੀਆਂ ਜੀ ਆ ਇਮਰਾਨ ਖਾਨ ਦੀ ਤੇ ਇਹਨਾਂ ਦੀ ਫਸਾਦ ਚੱਲ ਗਿਆ, ਉਹ ਰੁਕ ਗਿਆ।
ਹਾਂਜੀ। ਸਹੀ। ਵੀ ਮਤਲਬ ਆਂਦਾ ਸੀ ਮੈਂ ਪਿੰਡ ਵੇਖਣ ਆਵਾਂਗਾ ਪਰਮਿਟ ਬਣਵਾ ਕੇ।
ਹਾਂ,
ਸਹੀ। ਉਹਦਾ ਕੀ ਨਾਂ ਕੀ ਦੱਸਦਾ ਸੀ ਬਾਬਾ ਜੀ, ਜਿਹੜਾ ਕਹਿੰਦਾ ਸੀ ਮੈਂ ਆਵਾਂਗਾ ਮਿਲਣ ਤੁਹਾਨੂੰ?
ਕਿੰਦਾ
ਮੈਂ ਕਿਹਾ ਕੋਈ ਨਾਮ ਉਹਦਾ ਕੀ ਆਇਆ, ਨਾਮ ਪਤਾ ਕੋਈ ਨਹੀਂ?
ਨਾ
ਹਾਂ।
ਨਾ ਉਹਨੇ ਮੇਰਾ ਤਾਂ ਪੁੱਛ ਲਿਆ ਤੇ ਮੈਂ ਨਹੀਂ ਉਹਦਾ ਨਾਂ ਪੁੱਛਿਆ। ਉਹਨੇ ਆਪਦੇ ਪਿਓ ਦਾ ਨਾਂ ਮੈਨੂੰ ਦੱਸਿਆ,
ਅੱਛਾ।
ਜੋ ਜਿਹੜਾ ਠਾਕਰ ਹੈਗਾ, ਮੈਂ ਠਾਕਰ ਦਾ ਪੋਤਰਾ ਹੈਗਾ।
ਸਹੀ।
ਇੰਨਾ ਤੇ ਇਹ ਨਹੀਂ ਆ ਮੈਂ ਪੁੱਛਿਆ ਜੋ ਤੂੰ ਤੇਰਾ ਨਾਂ ਕੀ ਹੈ। ਆ ਮਾਸਟਰ ਵਾਲਾ ਨਾਂ ਉਸ ਮੈਨੂੰ ਦੱਸਿਆ ਜੀ ਮੈਂ ਮਾਸਟਰ ਡੀ ਓ ਹਾਂ।
ਠੀਕ। ਤੇ ਬਾਬਾ ਜੀ ਫਿਰ ਉਹਨੇ ਪੁੱਛਿਆ ਤੇ ਤੁਸੀਂ ਕਿੱਥੇ ਜਾ ਕੇ ਵਸੇ? ਦੱਸਿਆ ਉਹਨੇ ਵੀ ਅਸੀਂ ਇੱਥੇ ਆ ਕੇ ਵਸੇ ਹਾਂ?
ਹਾਂ,
ਉਧਰ ਮੈਂ ਕਿਹਾ ਕਿਹੜੇ ਪਿੰਡ ਜਾ ਕੇ ਵਸੇ, ਦੱਸਿਆ ਉਹਨੇ ਕੋਈ ਨਹੀਂ?
ਉਹ ਆ ਬੰਗਲਾ ਫਾਜ਼ਿਲਕਾ
ਫਾਜ਼ਿਲਕਾ। ਉੱਥੇ ਬੈਠੇ ਨੇ, ਵੀ ਨੇੜੇ ਹੀ ਬੈਠੇ ਨੇ।
ਹਾਂ,
ਠੀਕ ਠੀਕ ਠੀਕ।
ਕੋਈ ਬੈਠੇ ਨੇ ਬਾਈਕਾਂ ਬੋਦਲਿਆਂ ਦੀਆਂ ਦੇ ਵਿੱਚ, ਕੋਈ ਬੈਠੇ ਨਹੀਂ ਆਪਣੇ ਬੰਗਲੇ ਫਿਰੋਜ਼ਪੁਰ।
ਸਹੀ। ਠੀਕ। ਫਿਰੋਜ਼ਪੁਰ।
ਇਹਨਾਂ ਇਹਨਾਂ ਤਿੰਨਾਂ ਚੌਂ ਪਿੰਡਾਂ ਦੇ ਵਿੱਚ ਆਏ ਪਿੰਡ ਵਾਲੇ ਬੰਦੇ ਬੈਠੇ ਨੇ
ਠੀਕ। ਤੇ ਪੰਚਾਇਤ ਦੇ ਫੈਸਲੇ ਕੌਣ ਕਰਦਾ ਹੁੰਦਾ ਸੀ ਬਾਬਾ ਜੀ?
ਇੱਥੇ।
ਹਾਂ।
ਪੰਚਾਇਤ ਦੇ ਫੈਸਲੇ ਤਾਂ ਮੀਆਂ ਜਵਾਰਾ ਸਿੰਘ ਵੀ ਕਰਦਾ ਹੀ ਆ ਮੇਰੇ ਸੰਭਾਲੇ 'ਚ, ਗਾਣਾ ਸਿੰਘ ਵੀ ਮੇਰੇ ਸੰਭਾਲੇ 'ਚ, ਪਿਛਲੀ ਉਮਰ ਹੈਗੀ ਹੈ, ਚੰਗਾ ਜਵਾਨ ਹੈਗਾ।
ਅੱਛਾ। ਠੀਕ। ਠੀਕ।
ਤੇ ਉਸ ਵਕਤ ਤਾਂ ਮੀਆਂ ਜਿਹੜਾ ਕੋਈ ਗੱਲ ਕਰ ਲੈਂਦਾ ਉਸ ਗੱਲ ਦੇ ਉੱਤੇ ਤੁਲ ਜਾਂਦੇ ਆ ਦੂਜੀ ਆਮ ਲੋਕ। ਇਹ ਨਹੀਂ ਆਖਣਾ ਕਿ ਮੈਂ ਨਹੀਂ ਕਰਦਾ, ਨਾ, ਉਸ ਗੱਲ ਦਾ ਟੱਕ ਲੱਗ ਜਾਂਦਾ।
ਠੀਕ।
ਤੇ ਬਾਬਾ ਜੀ, ਉਹ ਵਕਤ ਚੰਗੇ ਹੈ ਕਿ ਆਹ ਵਕਤ ਚੰਗੇ ਨੇ?
ਮੇਰੇ ਵੇਖਣ 'ਚ ਤਾਂ ਵਕਤ ਅਗਲੇ ਚੰਗੇ ਹੈ।
ਠੀਕ।
ਕਿਉਂ ਚੰਗੇ ਆਈ ਹਨ? ਇੱਕ ਤਾਂ ਭਾਵੇਂ ਉਹ ਸਿੱਖ ਹੈਗੇ ਆ ਜਾਂ ਰਾਹ ਹੈਗੇ ਨੇ ਜਾਂ ਇੱਜ਼ਤ ਦੇ ਸਾਂਝੇ ਹੈ,
ਠੀਕ।
ਇੱਜ਼ਤ ਦੇ ਸਾਂਝੇ। ਉਹ ਐਵੇਂ ਸਮਝਦੇ ਆ ਕਿ ਜਿਵੇਂ ਸਾਡੀ ਇੱਜ਼ਤ ਹੈ ਤੇ ਉਹ ਅਗਲੇ ਨੇ।
ਵੀ ਆਪਦੀ ਮਾਂ ਭੈਣ ਨੂੰ ਆਪਦੀ ਮਾਂ ਭੈਣ ਕੀ ਜਿਹੜੀ ਵੀ ਸਮਝਣਾ।
ਹਾਂ,
ਠੀਕ।
ਇਹ ਸੁੱਖ ਹੈਗਾ।
ਸਹੀ।
ਹੋਰ ਤੈਨੂੰ ਪਤਾ ਹੈ ਉਸ ਵਕਤ ਦੌਲਤ ਕਮ ਆਈ, ਰੁਪਈਆ ਬੜਾ ਔਖਾ ਬਣਦਾ। ਉਸ ਵੇਲੇ ਰੁਪਈਏ ਹੁੰਦੇ ਆ ਚਾਂਦੀ ਦੇ।
ਅੱਛਾ, ਅਜੇ ਮੇਰੇ ਰੁਪਈਆ ਠਿੱਪਾ ਹੁੰਦਾ।
ਬਾਬਾ ਮੈਂ ਆਪ ਵੇਖਿਆ, ਹਾਂ, ਚਾਂਦੀ ਦੇ ਰੁਪਈਏ, ਪੂਰਾ ਰੁਪਈਆ ਐਡਾ
ਸਹੀ। ਠੀਕ। ਚਾਂਦੀ 'ਚ ਬਣਿਆ ਹੁੰਦਾ ਆ।
ਚਾਂਦੀ ਦੇ ਰੁਪਈਏ ਉਸ ਵੇਲੇ ਹੁੰਦੇ ਆ, ਕਾਗਜ਼ ਕੋਈ ਨਹੀਂ ਹੈ।
ਠੀਕ।
ਹੁਣ ਤਾਂ ਕਾਗਜ਼ ਸਿਰਫ ਮੋਹਰ ਹੀ ਲੱਗਦੀ ਪਈ ਹੈ, ਹੋਰ ਕੀ ਹੈ।
ਹਾਂਜੀ। ਬਿਲਕੁਲ।
ਇਹ ਨਾ ਉਹ ਪੁਰਾਣੇ ਜਣੇ ਨਾ ਕਿਸੇ ਕੰਮ ਦੇ ਨਾ ਕਾਰ ਦੇ।
ਸਹੀ।
ਉਹ ਮੀਆਂ ਉਹਨਾਂ ਨੂੰ ਭਾਵੇਂ ਸੱਤ ਸਦੀਆਂ ਲਈ ਜਾ, ਹਾਂ, ਚਾਂਦੀ।
ਬਿਲਕੁਲ, ਚਾਂਦੀ ਖਰਾਬ ਹੀ ਨਹੀਂ ਹੁੰਦੀ।
ਹਾਂ, ਇਹ ਆਪ ਹੱਥੀਂ ਚੁਆਨੀਆਂ ਅਠਿਆਨੀਆਂ ਰੁਪਈਆ, ਇਹ ਉਸ ਵਕਤ ਮੈਂ ਆਪਦੇ ਹੱਥੀਂ ਵੇਖਣ।
ਬਿਲਕੁਲ। ਬਿਲਕੁਲ।
ਤਰਾਮੇ ਦੇ ਰੁਪਈਏ ਵੀ ਵੇਖਣ, ਆਪਣੇ ਦੇ ਪਿੱਤਲ ਦੇ ਵੀ ਵੇਖਣ।
ਸਹੀ। ਠੀਕ।
ਹੋਰ ਦੱਸ।
ਤੇ ਸਕੂਲ ਹੁੰਦਾ ਆ ਕੋਈ ਪਿੰਡ 'ਚ ਸਕੂਲ?
ਹਾਂ, ਸਕੂਲ ਉਸ ਵੇਲੇ ਕੋਈ ਨਹੀਂ ਆ, ਸਕੂਲ ਸਤਾਰਾਂ ਚ ਆ।
ਸਕੂਲ। ਅੱਛਾ।
ਇਹਨਾਂ ਪੰਜਾਂ ਛੇਆਂ ਪਿੰਡਾਂ ਦਾ ਸਕੂਲ ਸਤਾਰਾਂ ਚ। ਵੱਡਾ ਸਕੂਲ ਪੁਰਾਣਾ ਹੁਣ ਵੀ ਉਵੇਂ, ਹੁਣ ਮੇਰਾ ਖਿਆਲ ਬਾਰਾਂ ਵਾਲਾ ਹੈ ਕਿ ਤੇਰਾਂ ਵਾਲਾ ਬਣਿਆ ਹੋਇਆ ਜਮਾਤਾਂ ਦਾ, ਹੁਣ ਵੱਧ ਗਿਆ।
ਠੀਕ। ਸਹੀ।
ਇਹ ਅੱਗੇ ਸਾਰੇ ਪਿੰਡ ਦੇ ਜਿਹੜੇ ਹੈ ਨਾ, ਮੁਸਲਮਾਨਾਂ ਦੇ ਵੀ ਲੜਕੇ, ਹਿੰਦੂਆਂ ਦੇ ਵੀ ਲੜਕੇ, ਇਹ ਸਭ ਸਤਾਰਾਂ ਚ ਪੜ੍ਹਦੇ ਆ।
ਇਹ ਸਾਰੇ ਉੱਥੇ ਪੜਨ ਜਾਂਦੇ ਆ, ਇੱਕੋ ਹੀ ਸਕੂਲ 'ਚ?
ਹਾਂ, ਮੈਂ ਆਪ ਗਿਆ ਪੜ੍ਹਨ, ਅਸੀਂ ਚਾਰ ਪੰਜ ਛੋਰੇ ਗਿਆ, ਅਸੀਂ ਗਏ ਚਲੇ ਉੱਥੇ।
ਸਹੀ। ਅੱਛਾ।
ਉਸ ਵਕਤ ਐਡੀ ਸਖਤੀ ਆਈ, ਜੇ ਉਹ ਬੰਦਿਆਂ ਦੀ ਕਮੀ ਆਈ।
ਸਹੀ।
ਉਸ ਵਕਤ ਬੰਦਿਆਂ ਦੀ ਕਮੀ ਆਈ ਸਕੂਲ 'ਚ, ਕੋਈ ਵਿਰਲੇ ਚੰਦ ਛੋਰ ਹੀ ਹੁੰਦੇ ਆ, ਕੋਈ ਵੀਹ ਜਾਂ ਤੀਹ ਜਾਂ ਵੀਹ ਜਾਂ ਪੱਚੀ ਦਸ।
ਸਹੀ।
ਉਹਨਾਂ ਮਾਸਟਰਾਂ ਨੇ ਪੁੱਛਣਾ ਕਿ ਉਹ ਕਿਹੜੇ ਘਰ ਦੇ ਵਿੱਚ ਕੋਈ ਲੜਕੇ ਵਿਹਲੇ ਫਿਰਦੇ।
ਅੱਛਾ।
ਉਹ ਮੁੜ ਤੇਰਾ ਦਿਲ ਕੀਤਾ ਜੇ ਆਹ ਘਰ ਦੇ ਵਿੱਚ ਦੋ ਲੜਕੇ ਹਨ ਜੀ, ਉਸ ਘਰ ਵਿੱਚ ਤ੍ਰੈ ਘਰ ਨੇ, ਉਹ ਉਹਨਾਂ ਨੇ ਫਿਰ ਉਹ ਲਿਖ ਲੈਣੇ। ਇੱਕ ਵਾਰੀ ਤੋਂ ਨਾ ਘੱਲਣਾ,
ਸੁਨੇਹਾ ਘੱਲਣਾ।
ਹਾਂ, ਯੋ ਛੋਹਰ ਦਾਖਲ ਕਰਾ ਦਿਓ।
ਅੱਛਾ।
ਜੇ ਨਾ ਜਾਣਾ, ਉਹਨਾਂ ਜਨਾਬ ਰਿਪੋਰਟ ਕਰ ਦੇਣੀ।
ਅੱਛਾ।
ਉਹ ਪੁਲਿਸ ਆ ਜਾਣੀ।
ਠੀਕ।
ਉਸ ਫੜ ਕੇ ਲੈ ਜਾਂਦੇ, ਉਹ ਜਾ ਕੇ ਤੇ ਸਕੂਲੇ
ਠੀਕ।
ਪੇਸ਼ ਕਰ ਆਂਦੇ।
ਤੇ ਬਾਬਾ ਜੀ, ਤੁਹਾਡੇ ਹਾਣੀ ਹਾਣੀਆਂ ਦਾ ਕਿਸੇ ਦਾ ਨਾਮ ਯਾਦ ਹੈਗਾ? ਉਦੋਂ ਹਾਣੀ ਜਿਹੜੇ ਹੁੰਦੇ ਸੀ ਤੁਹਾਡੇ?
ਹਾਂ।
ਤੁਹਾਡੇ ਹਾਣੀ ਜਿਹੜੇ ਹੁੰਦੇ ਸੀ ਉਸ ਟਾਈਮ, ਉਹਨਾਂ ਦੇ ਕੋਈ ਨਾਂ ਯਾਦ ਹੈਗੇ ਤੁਹਾਨੂੰ?
ਹਾਂ, ਨਾ ਹੈਣ ਤਾਂ ਸਹਿ, ਪਰ ਦਿਮਾਗ 'ਚ ਹੁਣ ਮੇਰੇ ਕੋਈ ਨਹੀਂ ਗੱਲ ਭਾਈ।
ਅੱਛਾ। ਠੀਕ।
ਐਵੇਂ ਕਿ ਇੱਕ ਕਸ਼ਮੀਰੀ ਆਈਆ ਸਾਡਾ ਹਾਣੀ, ਇੱਕ ਸਰੈਣੀ, ਇੱਕ ਖੁਸ਼ੀ ਮੁਹੰਮਦ, ਇੱਕ ਸੁੱਚਾ ਸਿੰਘ, ਇੱਕ ਆਪਣਾ ਹੁਕਮ ਹੁਕਮ ਸਿੰਘ, ਇੱਕ ਮਿੰਦਰ ਮਿੰਦਰੀ, ਇੱਕ ਤਲਬੀਰ।
ਅੱਛਾ। ਸਹੀ। ਠੀਕ। ਅੱਛਾ। ਅੱਛਾ। ਠੀਕ।
ਇਹ ਮੀਆਂ ਹਾਣੀ ਸਨ।
ਹਾਣੀ ਸੀ ਤੁਹਾਡੇ?
ਉਸ ਵੇਲੇ ਬੰਦੇ ਵਿਰਲੇ ਵਿਰਲੇ ਹੁੰਦੇ ਆ, ਬੰਦੇ ਖੁਦਾ ਦੇ ਆ।
ਬਿਲਕੁਲ। ਤੇ ਇਹ ਬਾਬਾ ਜੀ, ਉਹ ਕਿਸੇ ਮਤਲਬ ਜਿਵੇਂ ਮਾੜੇ ਘਰ ਹੁੰਦੇ, ਉਹਨਾਂ ਦੀ ਕੋਈ ਇਮਦਾਦ ਮਦੂਦ ਵੀ ਕਰਦੇ ਹੁੰਦੇ ਆ ਕੋਈ ਨਹੀਂ?
ਕੌਣ?
ਵੀ ਕਿਸੇ ਮਾੜੇ ਘਰ ਦੀ ਕੋਈ ਮਦਦ ਵੀ ਕਰਦੇ ਸੀ ਕੋਈ ਨਹੀਂ?
ਉਹ ਬੜੀ।
ਹਾਂ। ਅੱਛਾ।
ਹਾਂ।
ਸਹੀ।
ਓਏ ਉਸ ਵੇਲੇ ਬੰਦੇ ਖੁਦਾ ਦੇ ਆ, ਜੇ ਮੇਰੇ ਕੋਲ ਆਟਾ ਦਾਣਾ ਨਹੀਂ ਹੈ ਜਾਂ ਪੈਸਾ ਨਹੀਂ ਹੈ ਤੇ ਮੈਨੂੰ ਅਗਲੇ ਆਪ ਪੁੱਛ ਲੈਂਦੇ, ਕਿਉਂ ਬਈ ਕੋਈ ਕਮੀ ਤੇ ਨਹੀਂ? ਜੇ ਕਮੀ ਹੋਣੀ, ਜੇ ਮੈਨੂੰ ਦਾਣਿਆਂ ਦੀ ਲੋੜ ਹੈ ਜਾਂ ਮੈਨੂੰ ਪੈਸਿਆਂ ਦੀ ਲੋੜ, ਉਹਨਾਂ ਦੇ ਦੇਣੇ।
ਠੀਕ।
ਉਸ ਵੇਲੇ ਤੇ ਕਿਰਾੜ ਜਿਹੜੇ ਆ ਗਿਆ, ਉਹ ਪੈਸਾ ਲਾਉਂਦੇ ਆ ਰੁਪਈਏ ਨੂੰ।
ਠੀਕ।
ਸੂਦ।
ਠੀਕ। ਸਹੀ।
ਕਿਰਾੜ ਜਿਨ੍ਹਾਂ ਨੂੰ ਸੱਦੇ ਨੇ ਮਹਾਜਰ, ਅੱਗੇ ਆਪਣਾ ਕੋਈ ਉਹਨਾਂ ਦਾ ਨਾਮ।
ਹਾਂਜੀ ਹਾਂਜੀ। ਦੁਕਾਨਾਂ ਦੁਕਾਨਾਂ ਹੁੰਦੀਆਂ ਸੀ ਜਿਨ੍ਹਾਂ ਦੀਆਂ, ਹੱਟੀਆਂ ਬਣਾਈਆਂ ਹੋਈਆਂ ਸੀ।
ਹਾਂ, ਹਾਂ, ਖੱਤਰੀ।
ਠੀਕ। ਖੱਤਰੀ।
ਕਿਸੇ ਕੋਲ ਕਮੀ ਹੋਣੀ ਤੇ ਉਹਨ ਆਪ ਪੁੱਛ ਲੈਣਾ।
ਸਹੀ, ਵੀ ਤੁਹਾਨੂੰ ਕਿਹੜੀ ਸ਼ੈ ਦੀ ਲੋੜ ਹੈ।
ਹਾਂ।
ਬਾਬਾ ਜੀ, ਸ਼ੁ- ਸ਼ੁਰੂ ਤੋਂ ਆਪਣੇ ਪਿੰਡ ਦਾ ਨਾਂ ਸਤਾਰਾਂ ਐਸਪੀ ਹੋਈ ਹੈ?
ਅਠਾਰਾਂ ਲੰਬਰ ਤੇ ਬਣਿਆ ਹੈ ਪਿੱਛੇ।
ਅਠਾਰਾਂ। ਅੱਛਾ।
ਪਹਿਲਾਂ ਇਹ ਸਾਫੀ ਰਾਣੇ ਵਾਲਾ।
ਰਾਣੇ ਵਾਲਾ।
ਹਾਂ, ਇਹ ਤਾਂ ਲੰਬਰ ਪਾਕਿਸਤਾਨ ਚ ਬਣੇ ਨੇ ਪਿੰਡਾਂ ਦੇ।
ਸਹੀ। ਰਾਣੇ ਵਾਲਾ ਕੀ ਬਾਬਾ ਜੀ ਨਾਮ ਪੂਰਾ ਕੀ ਸੀ ਇਹਦਾ? ਰਾਣੇ ਵਾਲਾ ਕੀ ਨਾਮ?
ਅਠ ਅਠਾਰਾਂ ਚੱਕ ਰਾਣੇ ਵਾਲਾ।
ਠੀਕ।
ਹੁਣ ਪੱਕਾ।
ਸਹੀ। ਇਹ ਰਾਣੇ ਵਾਲਾ ਕੌਣ ਸੀ ਬਾਬਾ ਜੀ?
ਸਿੱਖ ਸੀ, ਹਿੰਦੂ।
ਪੂ- ਇਹਦਾ ਕੀ ਨਾਮ ਕੀ ਸੀ ਪੂਰਾ ਇਹਦਾ?
ਰਾਣਾ ਸਿੰਘ।
ਅੱਛਾ।
ਠੀਕ, ਉਹਦੇ ਨਾਮ ਤੇ ਬੱਝਿਆ ਸੀ ਪਿੰਡ?
ਇਹ ਉਹਦੇ ਨਾਮ ਤੇ ਇਹ ਪਿੰਡ ਬੱਝਿਆ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਸਾਨੂੰ ਟਾਈਮ ਦਿੱਤਾ, ਗੱਲਾਂ ਦੱਸੀਆਂ। ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦਾ ਪਿੰਡ 18/SP। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।